ਦੇ ਵਿੱਚ ਵੱਡਾ ਬਲਾਸਟ ਹੋ ਗਿਆ ਤਾਂ ਮਕਾਨ ਦੀਆਂ ਜਿਹੜੀਆਂ ਤਿੰਨ ਛੱਤਾਂ ਸੀਗੀਆਂ, ਤਿੰਨ ਛੱਤਾਂ ਉੱਡ ਗਈਆਂ ਨੇ। ਵੱਡਾ ਇਹ ਬਲਾਸਟ ਸਵੇਰ ਦੇ ਸਮੇਂ ਹੋਇਆ। ਤਾਂ ਬਰਨਾਲਾ ਤੋਂ ਇਹ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਜਿੱਥੇ ਪਿੰਡ ਪੱਖੋ ਕਲਾਂ ਦੇ ਵਿੱਚ ਇੱਕ ਘਰ ਦੇ ਵਿੱਚ ਅਚਾਨਕ ਵੱਡਾ ਬਲਾਸਟ ਹੋ ਜਾਂਦਾ ਹੈ, ਧਮਾਕਾ ਹੋ ਜਾਂਦਾ ਹੈ। ਤਾਂ ਜਿਹੜੇ ਮਕਾਨ ਦੀਆਂ ਛੱਤਾਂ ਸੀਗੀਆਂ, ਤਿੰਨ ਛੱਤਾਂ ਸੀਗੀਆਂ, ਉਹ ਉੱਡ ਗਈਆਂ ਨੇ। ਮਕਾਨ ਦੀਆਂ ਛੱਤਾਂ ਦੇ ਵਿੱਚ ਹੋਲ ਹੋ ਗਏ ਨੇ ਤਾਂ ਘਰ ਦਾ ਜਿਹੜਾ ਸਾਰਾ ਸਮਾਨ ਹੈ ਸੜ ਕੇ ਸਵਾਹ ਹੋ ਗਿਆ। ਧਮਾਕੇ ਮਗਰੋਂ ਘਰ ਦੇ ਵਿੱਚ ਅੱਗ ਲੱਗ ਗਈ ਸੀਗੀ। ਵੱਡਾ ਇਹ ਘਰ ਹੈ, ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਜਿਹੜੀਆਂ ਛੱਤਾਂ ਸੀਗੀਆਂ ਉਹ ਉੱਡ ਗਈਆਂ ਨੇ। ਸਵੇਰ ਦੇ ਸਮੇਂ ਇਹ ਬਲਾਸਟ ਹੋਇਆ ਹੈ। ਬਰਨਾਲਾ ਦਾ ਪਿੰਡ ਹੈ ਪੱਖੋ ਕਲਾਂ। ਇਹ ਪਰਿਵਾਰ ਜਿਹੜਾ ਸੀਗਾ ਸੁੱਤਾ ਪਿਆ ਸੀਗਾ ਤਾਂ ਸਵੇਰੇ ਤਿੰਨ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਅਚਾਨਕ ਦੇ ਨਾਲ ਧਮਾਕਾ ਹੋਇਆ। ਧਮਾਕਾ ਹੁੰਦੇ ਸਾਰ ਹੀ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਸਾਰਾ ਸਮਾਨ ਸੀਗਾ ਉਹ ਸੜ ਗਿਆ ਹੈ। ਤਾਂ ਤਿੰਨ ਜਿਹੜੀਆਂ ਮਕਾਨ ਦੀਆਂ ਤਿੰਨ ਛੱਤਾਂ ਸੀਗੀਆਂ ਉਹ ਉੱਡ ਗਈਆਂ ਨੇ, ਉਹਨਾਂ ਦੇ ਵਿੱਚ ਹੋਲ ਹੋ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਦੋਂ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਇਹ ਵੱਡਾ ਮਕਾਨ ਸੀਗਾ ਤਾਂ ਵੱਡੇ ਮਕਾਨ ਦੀਆਂ ਜਿਹੜੀਆਂ ਤਿੰਨ ਛੱਤਾਂ ਸੀਗੀਆਂ ਉਹ ਤਿੰਨ ਛੱਤਾਂ ਉੱਡ ਗਈਆਂ ਨੇ ਤੇ ਜਿਹੜਾ ਘਰ ਦਾ ਮਾਲਕ ਹੈ ਉਹ ਵੀ ਜ਼ਖਮੀ ਹੋ ਗਿਆ, ਉਸ ਦੀ ਪਤਨੀ ਵੀ ਝੁਲਸ ਗਈ ਹੈ। ਜਿਹੜਾ ਘਰ ਦਾ ਮਾਲਕ ਹੈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਸ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ, ਬਲਾਸਟ ਦੇ ਵਿੱਚ ਝੁਲਸ ਗਿਆ ਹੈ ਉਹ। ਤਾਂ ਪੰਜਾਬ ਦੇ ਵਿੱਚੋਂ ਇਹ ਖਬਰ ਨਿਕਲ ਕੇ ਆ ਰਹੀ ਹੈ, ਜਿੱਥੇ ਪੰਜਾਬ ਦੇ ਵਿੱਚ ਇੱਕਦਮ ਦੇ ਨਾਲ ਸਵੇਰੇ ਤਿੰਨ ਵਜੇ ਦੇ ਕਰੀਬ ਬਲਾਸਟ ਹੁੰਦਾ ਹੈ, ਜ਼ੋਰਦਾਰ ਦੇ ਨਾਲ ਧਮਾਕਾ ਹੁੰਦਾ ਹੈ। ਤਾਂ ਧਮਾਕਾ ਹੁੰਦੇ ਸਾਰ ਹੀ ਘਰ ਦੇ ਵਿੱਚ ਅੱਗ ਲੱਗ ਗਈ, ਜਿਸ ਤੋਂ ਬਾਅਦ ਸਾਰਾ ਜਿਹੜਾ ਸਮਾਨ ਪਿਆ ਹੋਇਆ ਸੀਗਾ ਉਹ ਸੜ ਕੇ ਸਵਾਹ ਹੋ ਗਿਆ ਹੈ। ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਘਰ ਦਾ ਮਾਲਕ ਸੀਗਾ ਉਹ ਸਵੇਰੇ ਤਿੰਨ ਵਜੇ ਦੇ ਕਰੀਬ ਉੱਠਿਆ ਸੀਗਾ, ਤਾਂ ਉੱਠ ਕੇ ਗੇਟ ਖੋਲ੍ਹਣ ਗਿਆ ਤਾਂ ਉਸੇ ਦੌਰਾਨ ਉਸਦੇ ਵੱਲੋਂ ਲਾਈਟ ਜਲਾਉਣ ਦੀ ਕੋਸ਼ਿਸ਼ ਕੀਤੀ ਗਈ। ਉਸੇ ਵੇਲੇ ਜ਼ੋਰਦਾਰ ਧਮਾਕਾ ਇੱਥੇ ਹੋਇਆ, ਬਲਾਸਟ ਹੁੰਦਾ ਹੈ ਘਰ ਦੇ ਵਿੱਚ ਤਾਂ ਤਿੰਨ ਜਿਹੜੀਆਂ ਛੱਤਾਂ ਸੀਗੀਆਂ ਉਹ ਉੱਡ ਗਈਆਂ ਨੇ। ਤਾਂ ਕਾਫੀ ਇਸ ਪਰਿਵਾਰ ਦਾ ਨੁਕਸਾਨ ਹੋਇਆ ਹੈ। ਤਾਂ ਘਰ ਦੇ ਅੰਦਰ ਇਨਵਰਟਰ ਵੀ ਲੱਗਾ ਹੋਇਆ ਸੀਗਾ, ਗੈਸ ਸਿਲੰਡਰ ਤੋਂ ਵੀ ਪਿਆ ਹੋਇਆ ਸੀਗਾ। ਤਾਂ ਇਹ ਵੀ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਕਿ ਆਖਰ ਇਹ ਹੋਇਆ ਕਿਵੇਂ, ਬਲਾਸਟ ਧਮਾਕਾ ਕਿਵੇਂ ਹੋਇਆ, ਇਸ ਦੇ ਕਾਰਨਾਂ ਦਾ ਅਜੇ ਨਹੀਂ ਪਤਾ ਲੱਗ ਸਕਿਆ ਹੈ ਕਿ ਅਸਮਾਨੀ ਬਿਜਲੀ ਡਿੱਗੀ ਜਾਂ ਫਿਰ ਗੈਸ ਸਿਲੰਡਰ ਤੋਂ ਧਮਾਕਾ ਹੋਇਆ ਜਾਂ ਫਿਰ ਜਿਹੜਾ ਇੱਥੇ ਘਰ ਦੇ ਅੰਦਰ ਉਹ ਪਿਆ ਹੋਇਆ ਸੀਗਾ ਉਸ ਦੇ ਨਾਲ ਧਮਾਕਾ ਹੋਇਆ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਘਰ ਦੀਆਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕਾਫੀ ਅੱਠ ਲੱਖ ਦੇ ਕਰੀਬ ਇਸ ਪਰਿਵਾਰ ਦਾ ਨੁਕਸਾਨ ਹੋ ਗਿਆ ਹੈ। ਤਾਂ ਘਰ ਦੇ ਮਾਲਕ ਨੂੰ ਹਸਪਤਾਲ ਦਾਖਲ ਕਰਵਾਇਆ, ਬੁਰੀ ਤਰ੍ਹਾਂ ਦੇ ਨਾਲ ਉਹ ਝੁਲਸ ਗਿਆ ਹੈ। ਉਹ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਪਾਬੰਦੀ ਹੁੰਦੀ ਹੈ। ਤਾਂ ਪੂਰਾ ਪਿੰਡ ਦਹਿਲ ਗਿਆ ਸੀਗਾ। ਸਵੇਰੇ ਤਿੰਨ ਵਜੇ ਦੇ ਕਰੀਬ ਇਹ ਬਲਾਸਟ ਹੋਇਆ ਸੀਗਾ। ਪੱਖੋ ਪੱਖੋ ਕਲਾਂ ਪਿੰਡ ਹੈਗਾ ਬਰਨਾਲੇ ਦਾ, ਉੱਥੇ ਤਿੰਨ ਵਜੇ ਸੀਗੇ ਸਵੇਰ ਦੇ। ਤਾਂ ਘਰ ਦਾ ਮਾਲਕ ਉੱਠਦਾ ਹੈ, ਉਸ ਦੇ ਵੱਲੋਂ ਗੇਟ ਖੋਲ੍ਹਿਆ ਜਾਂਦਾ ਹੈ। ਉਸ ਤੋਂ ਬਾਅਦ ਲਾਈਟ ਜਲਾਉਣ ਦੀ ਉਸਨੇ ਕੋਸ਼ਿਸ਼ ਕੀਤੀ ਤੇ ਇੱਕਦਮ ਦੇ ਨਾਲ ਇਹ ਧਮਾਕਾ ਹੋ ਗਿਆ। ਤਾਂ ਹਰਮੇਲ ਸਿੰਘ ਘਰ ਦਾ ਜਿਹੜਾ ਮਾਲਕ ਹੈ, ਇਲੈਕਟ੍ਰੀਸ਼ੀਅਨ ਮਕੈਨਿਕ ਹੈ, ਉਹ ਵੀ ਇਲੈਕਟ੍ਰੀਸ਼ੀਅਨ ਮਕੈਨਿਕ ਹੈ, ਤਾਂ ਉਸਦੇ ਵੱਲੋਂ ਘਰ ਦੀ ਬੱਤੀ ਜਗਾਈ ਜਾ ਰਹੀ ਸੀਗੀ, ਤਾਂ ਉਸੇ ਦੌਰਾਨ ਲਾਈਟ ਜਦੋਂ ਬਾਲਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇੱਕਦਮ ਦੇ ਨਾਲ ਵੱਡਾ ਧਮਾਕਾ ਹੋਇਆ ਹੈ। ਘਰ ਦੇ ਵਿੱਚ ਦੇਖ ਸਕਦੇ ਹੋ ਕਿ ਛੱਤਾਂ ਉੱਡ ਗਈਆਂ ਨੇ। ਜਿਹੜਾ ਧਮਾਕਾ ਹੋਣ ਤੋਂ ਬਾਅਦ ਅੱਗ ਲੱਗ ਜਾਂਦੀ ਹੈ, ਧਮਾਕਾ ਹੁੰਦੇ ਸਾਰ ਇਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ, ਤਾਂ ਜਿਹੜਾ ਘਰ ਦੇ ਅੰਦਰ ਸਮਾਨ ਪਿਆ ਸੀਗਾ ਸਾਰਾ ਸੜ ਕੇ ਸਵਾਹ ਹੋ ਗਿਆ, ਤਾਂ ਪੂਰਾ ਟੱਬਰ ਜਿਹੜਾ ਸੀਗਾ ਉਹ ਦਹਿਲ ਗਿਆ ਕਿ ਆਖਰ ਇਹ ਉਹ ਹੋ ਕੀ ਗਿਆ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਛੱਤਾਂ ਦੇ ਵਿੱਚ ਹੋਲ ਹੋਏ ਹੋਏ ਨੇ। ਜਿਵੇਂ ਹੀ ਧਮਾਕਾ ਹੁੰਦਾ ਹੈ ਤਾਂ ਛੱਤਾਂ ਉੱਡ ਜਾਂਦੀਆਂ ਨੇ। ਉਹ ਪੂਰਾ ਟੱਬਰ ਜਿਹੜਾ ਸੀਗਾ ਉਹ ਦਹਿਲ ਗਿਆ, ਕਿਉਂਕਿ ਇਹ ਟੱਬਰ ਸੁੱਤਾ ਪਿਆ ਸੀਗਾ, ਅਜੇ ਸੁੱਤਾ ਉੱਠਾ ਹੀ ਨਹੀਂ ਸੀਗਾ, ਤਾਂ ਉਸੇ ਦੌਰਾਨ ਇਹ ਧਮਾਕਾ ਹੋ ਗਿਆ। ਜਿਹੜਾ ਆਪਣੇ ਘਰ ਦਾ ਮਾਲਕ ਸੀਗਾ ਜਿਹੜਾ, ਉਹ ਦੱਸਿਆ ਜਾ ਰਿਹਾ ਕਿ ਸਵੇਰੇ ਤਿੰਨ ਵਜੇ ਦੇ ਕਰੀਬ ਉਹ ਉੱਠਦਾ ਹੈ, ਉਸਦੇ ਵੱਲੋਂ ਗੇਟ ਖੋਲ੍ਹਿਆ ਜਾਂਦਾ ਹੈ ਤਾਂ ਲਾਈਟ ਜਲਾਉਣ ਦੀ ਉਸਨੇ ਕੋਸ਼ਿਸ਼ ਕੀਤੀ ਸੀਗੀ। ਉਹੀ ਕੋਸ਼ਿਸ਼ ਕਰਦੇ ਕਰਦੇ ਇੱਕਦਮ ਦੇ ਨਾਲ ਧਮਾਕਾ ਹੋ ਗਿਆ। ਜਿਵੇਂ ਲਾਈਟ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਜ਼ੋਰਦਾਰ ਧਮਾਕਾ ਹੁੰਦਾ ਹੈ, ਤਾਂ ਘਰ ਦੇ ਜਿਹੜੇ ਵੱਡਾ ਮਕਾਨ ਸੀਗਾ, ਤਿੰਨ ਛੱਤਾਂ ਸੀਗੀਆਂ, ਉਹ ਤਿੰਨ ਛੱਤਾਂ ਉੱਡ ਜਾਂਦੀਆਂ ਨੇ। ਤਾਂ ਘਰ ਦੇ ਅੰਦਰ ਇਨਵਰਟਰ ਵੀ ਪਿਆ ਹੋਇਆ ਸੀ, ਗੈਸ ਸਿਲੰਡਰ ਵੀ ਸੀਗਾ। ਤਾਂ ਇਹ ਵੀ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਕਿ ਅਸਮਾਨੀ ਬਿਜਲੀ ਡਿੱਗੀ ਜਾਂ ਫਿਰ ਸਿਲੰਡਰ ਤੋਂ ਗੈਸ ਰਿਸਾਵ ਹੋਈ ਜਾਂ ਫਿਰ ਇਨਵਰਟਰ ਜਿਹੜਾ ਪਿਆ ਹੋਇਆ ਸੀਗਾ ਉਸ ਦੇ ਵਿੱਚ ਬਲਾਸਟ ਹੋਇਆ। ਇਹ ਹਜੇ ਪਤਾ ਨਹੀਂ ਲੱਗ ਸਕਿਆ ਕਿ ਕਾਰਨ ਨਹੀਂ ਪਤਾ ਲੱਗ ਸਕੇ ਆਖਰ ਧਮਾਕਾ ਹੋਇਆ ਕਿਵੇਂ। ਪਰ ਪੰਜਾਬ ਦੇ ਵਿੱਚ ਇਹ ਵੱਡਾ ਬਲਾਸਟ ਹੋਇਆ ਹੈ ਅਚਾਨਕ ਦੇ ਨਾਲ। ਸਵੇਰੇ ਤਿੰਨ ਵਜੇ ਦਾ ਸਮਾਂ ਸੀਗਾ, ਜਿਹੜਾ ਪੂਰਾ ਟੱਬਰ ਸੀਗਾ ਜੇ ਸੁੱਤਾ ਪਿਆ ਸੀਗਾ, ਇੱਕਦਮ ਦੇ ਨਾਲ ਧਮਾਕਾ ਹੋ ਜਾਂਦਾ ਹੈ, ਪੂਰਾ ਪਿੰਡ ਦਹਿਲ ਗਿਆ ਹੈ। ਤਾਂ ਅੱਠ ਲੱਖ ਦੇ ਕਰੀਬ ਨੁਕਸਾਨ ਹੋਇਆ ਹੈ। ਤਾਂ ਜਿਹੜੇ ਪਰਿਵਾਰਕ ਮੈਂਬਰ ਨੇ ਤਾਂ ਭਾਰਤੀ ਕਿਸਾਨ ਯੂਨੀਅਨ ਦੇ ਨੇਤਾ ਨੇ, ਉਹਨਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਅੱਠ ਲੱਖ ਦੇ ਕਰੀਬ ਉਹਨਾਂ ਦਾ ਨੁਕਸਾਨ ਹੋ ਗਿਆ ਦੱਸਿਆ ਜਾ ਰਿਹਾ ਹੈ। ਉਹਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਤਾਂ ਕੀ ਕੁਝ ਕਹਿਣਾ ਜਿਹੜੇ ਪਿੰਡ ਵਾਸੀ ਨੇ, ਪਰਿਵਾਰਕ ਮੈਂਬਰ ਨੇ, ਆਓ ਤੁਹਾਨੂੰ ਸੁਣਾਉਂਦੇ।
ਸਾਨੂੰ ਕੋਈ ਪਤਾ ਨਹੀਂ ਲੱਗਿਆ ਸਾਰਾ, ਅਸੀਂ ਸੁੱਤੇ ਪਏ ਸੀਗੇ ਜੀ।
ਹੂੰ ਕਦੋਂ ਹੋਇਆ ਜੀ ਇਹ?
ਇਹ ਤਿੰਨ ਕੁ ਵਜੇ ਦੀ ਗੱਲ ਹੈ ਜੀ, ਸਵਾ ਤਿੰਨ।
ਕਿ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਜਣੇ ਜ਼ਖਮੀ ਹੈਗੇ ਇਹਦੇ 'ਚ?
ਨੁਕਸਾਨ ਤਾਂ ਜੀ ਮੇਰੇ ਪਤੀ ਦੇ ਕਾਫੀ, ਉਹ ਇੱਧਰ ਕਰਦੇ ਸੀਗੇ, ਦੇਖਦੇ ਸੀ ਵੀ ਕੀ ਹੋਇਆ, ਫਿਰ ਉਹ ਉਹਨਾਂ ਦੇ ਜ਼ਿਆਦਾ ਜਲਨ ਜੀ ਹੋ ਗਈ। ਹਾਂਜੀ, ਮੇਰੇ ਸਾਡੇ ਸਿਰ 'ਚ ਹੈ ਜੀ।
ਤੁਹਾਡੇ ਵੀ ਕੋਈ ਸੱਟਾਂ ਵੱਜੀਆਂ?
ਹਾਂਜੀ, ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਕਾਰਨ ਪਤਾ ਲੱਗਿਆ ਜੀ ਕੋਈ ਕੋਈ?
ਇਹਦਾ ਬਲਾਸਟ ਹੈ, ਕੁਦਰਤੀ ਬਲਾਸਟ ਹੈ ਜੀ, ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ। ਕੋਈ ਗੈਸ ਤੋਂ ਕਹਿੰਦੇ, ਕੋਈ ਇਨਵਰਟਰ ਤੋਂ ਕਹਿੰਦੇ ਜੀ, ਪਰ ਨੁਕਸਾਨ ਬਹੁਤ ਹੋਇਆ, ਜਿਹਨੇ ਬੱਚੇ ਕੁਛ ਨਹੀਂ ਹੈਗੇ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ, ਕਿੰਨੇ ਜਣੇ ਸੱਟਾਂ ਲੱਗੀਆਂ?
ਸੱਟਾਂ ਦੋ ਜਣੇ ਲੱਗੇ, ਬੱਚਾ ਬਚ ਗਿਆ ਜੀ। ਜਿਹੜਾ ਹਰਮੇਲੇ ਘਰ ਦਾ ਮਾਲਕ ਹੈ ਜੀ, ਉਹ ਦਾਖਲ ਹੈ ਜੀ, ਉਹਦੀ ਸੱਟਾਂ ਬਹੁਤ ਜ਼ਿਆਦਾ ਹੈ, ਉਹਦੀ ਗੁੰਮ ਪਿਆ ਇਸ ਵਕਤ।
ਕਿੰਨੇ ਕੁ ਵਜੇ
ਨੁਕਸਾਨ ਤਾਂ ਘੱਟੋ ਘੱਟ ਨੌ ਦਸ ਲੱਖ ਦਾ ਨੁਕਸਾਨ ਹੈ ਘੱਟੋ ਘੱਟ ਜੀ, ਕਿਉਂਕਿ ਉਹਦਾ ਅੱਗੋਂ ਅੱਗ ਲੱਗ ਗਈ ਜੀ, ਉਹ ਡਿੱਗ ਡੁੱਗ ਪਿਆ ਜੀ, ਸੱਟਾਂ ਕੋਈ ਸੱਟ ਫੇਟ ਵੱਜੀ, ਟੁੱਟ ਡਿੱਗ ਪਈ ਉੱਤੇ ਜੀ, ਕਿਉਂਕਿ ਮਕਾਨ ਸਾਰਾ ਢਹਿ ਢੇਰੀ ਹੋ ਗਿਆ। ਕਿੰਨੇ ਇਹ ਤਿੰਨ ਚਾਰ ਕਮਰੇ ਜੀ।
ਹੋਇਆ ਜੀ?
ਵੱਧ ਤੋਂ ਵੱਧ ਸਰਕਾਰ ਤੋਂ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜਿਹੜਾ ਬੰਦਾ ਆਪਦੇ ਪੈਰਾਂ 'ਤੇ ਖੜਾ ਹੋ ਸਕੇ।
ਬਲਾਸਟ ਦਾ ਇਹ ਅੱਜ ਸਵੇਰੇ ਲਗਭਗ ਸਵਾ ਕੁ ਤਿੰਨ ਵਜੇ ਇੱਕੇਦਮ ਪੂਰਾ ਵੱਡਾ ਧਮਾਕਾ ਹੋਇਆ। ਵੀ ਇਹ ਸਾਡਾ ਵੀਰ ਆ, ਚਾਚੇ ਦਾ ਮੁੰਡਾ ਹਰਮੇਲ ਸਿੰਘ, ਇਹ ਆਲਰੇਡੀ ਇਨਵੇਟਰਾਂ ਦਾ ਕੰਮ ਕਰਦਾ, ਸੌਰੀ ਆਪਣਾ ਫਿਲਟਰਾਂ ਦਾ ਕੰਮ ਕਰਦਾ ਗਾ, ਆਰ ਓ ਵਾਲੇ ਫਿਲਟਰ ਲਾਉਂਦਾ ਗਾ। ਜਿਹੜਾ ਇਹਦੇ ਘਰ ਦੇ ਵਿੱਚ ਸੀਗਾ ਇਨਵੇਟਰ ਲੱਗਿਆ ਹੋਇਆ ਜਿਹੜਾ, ਉਹਦੇ ਤੋਂ ਹੋਇਆ ਜਾਂ ਪਤਾ ਨਹੀਂ ਕਿੰਨਾ ਕਾਹਦੇ ਨਾਲ ਹੋਇਆ। ਵੈਸੇ ਦੇਖਿਆ ਜਾਵੇ ਤਾਂ ਪ- ਸਮਝ ਨਹੀਂ ਆ ਰਹੀ। ਇੰਨਾ ਵੱਡਾ ਹਾਦਸਾ ਹੋਇਆ, ਸਾਰੇ ਕਮਰੇ ਦੀਆਂ ਛੱਤਾਂ ਪੱਟੀਆਂ ਗਈਆਂ, ਸਾਰੇ ਕਮਰੇ ਜਾ ਵਿੱਚੋਂ ਜਲ ਵੀ ਗਏ ਆ। ਕੋਲੇ ਸਿਲੰਡਰ ਵੀ ਪਿਆ ਸੀ, ਪਤਾ ਨਹੀਂ ਵੀ ਸਿਲੰਡਰ ਤੋਂ ਹੋਇਆ ਜਾਂ ਇਨਵੇਟਰ ਤੋਂ ਹੋਇਆ ਜਾਂ ਕੁਦਰਤੀ ਕੋਈ ਬਿਜਲੀ ਆਈ ਆ। ਜਿਵੇਂ ਦੇਖਿਆ ਜਾਵੇ ਤਾਂ ਜਿਵੇਂ ਇਨਵੇਟਰ ਅੰਦਰਲੇ ਪਾਸੇ ਤਾਂ ਤਾਹਾਂ ਛੱਤਾਂ ਤਾਹਾਂ ਤੋਂ ਥੱਲੇ ਨੂੰ ਟੁੱਟੀਆਂ ਨੇਗੀਆਂ। ਵੀ ਬਹੁਤ ਵੱਡਾ ਜਾਨੀ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਹੀ ਦੇਖਿਆ ਜਾਵੇ ਤਾਂ ਸਾਰਾ ਹੀ ਦੇਖੋ, ਘਰ ਦਾ ਜਿਹੜਾ ਫਰਨੀਚਰ ਹੈ, ਕੁਰਸੀਆਂ ਵਗੈਰਾ ਜੋ ਹੈ, ਐਲ ਸੀ ਡੀ ਲੱਗੀ ਹੋਈ ਸੀ, ਫਰਿੱਜ ਫਰੁੱਜ ਸਾਰੇ ਹੀ, ਮਤਲਬ ਸਾਰੇ ਹੀ ਪੂਰਾ ਹੀ ਨੁਕਸਾਨ, ਜਿੰਨਾ ਆਪਣਾ ਘਰੇਲੂ ਸਮਾਨ ਆ ਸਾਰਾ ਹੀ ਖਤਮ ਹੋ ਗਿਆ। ਔਰ ਜਿਹੜਾ ਮਕਾਨ ਆ ਉਹ ਵੀ ਲਗਭਗ ਸਾਰੇ ਹੀ ਜਿਵੇਂ ਹੰਡਰਡ ਪਰਸੈਂਟ।
ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ?
ਘੱਟੋ ਘੱਟ ਲੱਗਦਾ ਜੀ ਨੁਕਸਾਨ ਤਾਂ ਜੀ ਆਪਾਂ ਲਾਈਏ, ਘੱਟੋ ਘੱਟ ਹੀ ਲਾ ਕੇ ਚੱਲੀਏ ਤਾਂ ਸੱਤ ਅੱਠ ਲੱਖ ਰੁਪਏ ਦਾ ਨੁਕਸਾਨ ਹੋਇਆ, ਕਿਉਂਕਿ ਵੀਰ ਵੀ ਪਹਿਲਾਂ I T I ਕਰਕੇ ਬੇਰੁਜ਼ਗਾਰੀ ਸੀ, ਥੋੜ੍ਹਾ ਹੀ ਮਾੜਾ ਮੋਟਾ ਕੰਮ ਚਲਾਇਆ ਸੀਗਾ ਹੱਥੀਂ ਕੰਮ ਕਰਨ ਵਾਲਾ ਹੈ ਨਾ। ਇਹਦੇ ਲਈ ਬਹੁਤ ਜ਼ਿਆਦਾ ਵੱਡਾ ਨੁਕਸਾਨ ਮੰਨਿਆ ਕਹਿ ਸਕਦੇ ਹਾਂ ਵੀ ਸਾਰੀ ਜ਼ਿੰਦਗੀ ਦੀ ਨੁਕਸਾਨ ਤਾਂ ਹੋ ਗਿਆ।
ਸੱਟ ਵਗੈਰਾ ਕਿੱਥੇ ਵੱਜੀ ਹੈਗੀ ਉਹਨਾਂ?
ਸੱਟ ਇਹ ਵੀਰ ਦਾ ਜਦੋਂ ਪਤਾ ਲੱਗਿਆ ਇਹਨੂੰ ਦੂਸਰੇ ਕਮਰੇ 'ਚ ਪਿਆ ਸੀਗਾ ਵੀ ਇਨਵੇਟਰ ਵਾਲੇ ਕਮਰੇ 'ਚ ਕੋਈ ਆਵਾਜ਼ ਆਈ ਆ, ਅ, ਖੜਕਾ ਹੋਇਆ। ਇਹਨਾਂ ਨੇ ਜਾ ਕੇ ਦੇਖਿਆ ਤਾਂ ਅੱਗੋਂ ਅੱਗ ਲੱਗੀ ਹੋਈ ਸੀਗੀ। ਅੱਗ ਨੂੰ ਬੁਝਾਉਂਦੇ ਹੋਏ ਸਾਰੇ ਹੀ ਇਹਨਾਂ ਦਾ ਸਰੀਰ ਗੋਡਿਆਂ ਤੋਂ ਲੈ ਕੇ ਉੱਪਰ ਤੱਕ ਸਾਰਾ ਹੀ ਮ, ਚਿਹਰਾ ਤੇ ਸਾਰਾ ਹੀ ਫੇਸ ਜਿਹੜਾ ਸਾਰਾ ਹੀ ਮਤਲਬ ਹੈਗਾ ਅੱਗ ਨਾਲ ਝੁਲਸ ਗਿਆ ਬੁਰੀ। ਮੰਗ ਤਾਂ ਇਹ ਪ੍ਰਸ਼ਾਸਨ ਤੋਂ, ਜਿਹੜਾ ਆਪਣਾ ਡੀ ਸੀ ਸਾਹਿਬ ਤੋਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇੱਕ ਤਾਂ ਇਹਦਾ ਜਿਹੜਾ ਪਤਾ ਲਾਇਆ ਜਾਵੇ ਵੀ ਕੀ ਕਾਰਨ ਆ, ਹੈ ਨਾ। ਦੂਸਰਾ ਇਹ ਆ ਵੀ ਜ਼ਿਆਦਾ ਨੁਕਸਾਨ ਹੋਇਆ ਆਰਥਿਕ ਪੱਖ ਵੀ ਜਿੱਡਾ ਐਡਾ ਨੁਕਸਾਨ ਆ, ਕਿਉਂਕਿ ਆਮ ਬੇਰੁਜ਼ਗਾਰ ਬੰਦਾ ਨਹੀਂ ਭਰਪਾਈ ਕਰ ਸਕਦਾ, ਵੀ ਵੱਧ ਤੋਂ ਵੱਧ ਸਰਕਾਰ ਇਸ ਚੀਜ਼ ਦੀ ਮਦਦ ਕਰੇ। ਅਬ ਲੋਕਲ ਪ੍ਰਸ਼ਾਸਨ ਹੈ, ਡੀ ਸੀ ਵਗੈਰਾ ਵੀ ਪੂਰਾ ਆ ਕੇ ਦੇਖ ਕੇ ਮਦਦ ਕਰਨ।
ਇਹ ਇਹ ਹੋਇਆ ਜੀ, ਤੜਕੇ ਤਿੰਨ ਕੁ ਵਜੇ ਦਾ ਟਾਈਮ ਸੀ। ਇਹ ਐਂ ਲੱਗਿਆ ਜਿਵੇਂ ਕੋਈ ਬੰਬ ਫਟ ਗਿਆ ਹੁੰਦਾ। ਉੱਥੇ ਹੁਣ ਜਿਹੜੇ ਕਮਰੇ 'ਚ ਇੱਕ ਇਨਵਰਟਰ ਪਿਆ ਸੀ, ਇੱਕ 'ਚ ਗੈਸ ਪਿਆ ਸੀ, ਪਤਾ ਕੋਈ ਸਾਨੂੰ ਲੱਗ ਨਹੀਂ ਰਿਹਾ ਵੀ ਚਾਂਸ ਕੀ ਹੋਇਆ। ਤੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਜਦੋਂ ਬੰਬ ਵਾਂਗੂ ਮਤਲਬ ਫਟ ਗਿਆ, ਇਹ ਤਿੰਨੇ ਛੱਤਾਂ ਪੱਟੀਆਂ ਗਈਆਂ, ਜਿਹੜਾ ਸਮਾਨ ਪਿਆ ਸੀ ਸਾਰਾ ਟੁੱਟ ਪੁੱਟ ਕੇ ਸਾਰਾ ਚੂਰਾ ਹੋ ਗਿਆ ਜੀ। ਇਹ ਫਰਿੱਜ ਵਗੈਰਾ, ਕੂਲਰ ਵਗੈਰਾ ਸਾਰਾ ਕੁਝ ਫਨਾਹ ਹੋ ਗਿਆ ਜੀ।
ਕਿੰਨੇ ਕੁ ਨੁਕਸਾਨ ਹੋਇਆ, ਕਿੰਨੇ ਲੱਖ ਤੱਕ?
ਨੁਕਸਾਨ ਤਾਂ ਜੀ ਹੁਣ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ ਸੱਤ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤਾਂ ਗਰੀਬ ਦਾ।
ਆਪ ਨੂੰ ਕੀ ਹੋਇਆ?
ਆਪ ਨੂੰ ਜੋ ਜਦੋਂ ਭੱਜ ਕੇ ਜਦੋਂ ਪਤਾ ਲੱਗਿਆ ਉੱਠ ਕੇ, ਉਹਦੇ ਨਾਲ ਪਿੰਡੇ ਨੂੰ ਸੇਕ ਲੱਗ ਗਿਆ, ਮਤਲਬ ਕੱਲ- ਦੋਨੇ ਜਵਾਕ, ਉਹਦੇ ਘਰ ਵਾਲੀ ਉਹ ਪਏ ਸੀ ਨਾਲ, ਉਹਦੇ ਨਾਲ ਸਰੀਰ ਨਾ ਆ ਕੇ ਸੇਕ ਲੱਗ ਗਿਆ, ਉਹ ਹਸਪੀਟਲ ਦਾਖਲ ਹੈ। ਜਿਹੜੇ ਉਹਦੇ ਘਰ ਵਾਲੀ ਹੈ ਉਹਦੇ ਸਿਰ 'ਚ ਸੱਟਾਂ ਨੇ ਜੇ ਟੌਟਾ ਵੱਜ ਗਿਆ ਜਦੋਂ ਤਾਹਾਂ ਤੋਂ ਮਤਲਬ ਬੰਬ ਵਾਂਗੂ ਮ- ਪੜਾਕਾ ਪਿਆ ਇਹ।
ਕਿੰਨੇ ਲੱਖ ਦਾ ਨੁਕਸਾਨ ਹੋਇਆ ਜੀ?
ਅੰਦਾਜ਼ਾ ਜੀ ਸੱਤ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਇਹਦਾ।
ਅੱਜ ਸਵੇਰੇ ਅ, ਪੱਖੋਂ ਕਲਾਂ ਦੇ ਸਰਪੰਚ ਸਾਹਿਬ ਨੇ ਨੇ ਸਾਨੂੰ ਕਾਲ ਕੀਤੀ ਸੀ ਵੀ ਇੱਕ ਹਰਮੇਲ ਸਿੰਘ ਦਾ ਘਰ ਹੈਗਾ ਇੱਥੇ ਗੋਨਾ ਪੱਤੀ ਦੇ ਵਿੱਚ, ਉੱਥੇ ਵੀ ਘਰ ਦੇ ਵਿੱਚ ਅਚਨਚੇਤ ਜਿਹੜਾ ਹੈਗਾ ਧਮਾਕਾ ਹੋਇਆ ਹੈਗਾ। ਅਸੀਂ ਪਿੰਡ ਦੇ ਵਿੱਚ ਹੀ ਮੌਕੇ ਤੇ ਪਹੁੰਚੇ ਤੇ ਹਰਮੇਲ ਸਿੰਘ ਦਾ ਘਰ ਹੈ ਪਿੱਛੇ ਜਿਹੜਾ ਹੈਗਾ ਤਿੰਨ ਕਮਰੇ ਨੇ ਇਹਦੇ, ਇਹ ਤਿੰਨੇ ਦੀਆਂ ਉਹ ਧਮਾਕੇ ਦੇ ਨਾਲ ਜਿਹੜੀਆਂ ਹੈਗੀਆਂ ਨੇ ਸੱਤ- ਛੱਤਾਂ ਉੱਡ ਗਈਆਂ ਤੇ ਜਾਨੀ ਨੁਕਸਾਨ ਜਿਹੜਾ ਹੁਣ ਉਹ ਬਚ ਗਿਆ। ਘਰ ਦਾ ਮਾਲਕ ਸੀ ਹਰਮੇਲ ਸਿੰਘ, ਉਹ ਥੋੜ੍ਹਾ ਝੁਲਸਿਆ ਗਿਆ, ਉਹ ਬੀਐਮਸੀ ਹਸਪੀਟਲ ਦੇ ਵਿੱਚ ਦਾਖਲ ਹੈਗਾ ਤੇ ਉਹਨਾਂ ਦੇ ਘਰ ਵਾਲੀ ਸੀਗੀ ਸੁਖਪਾਲ ਕੌਰ, ਉਹ- ਉਹ ਮਾਈਨਰ ਜਿਹੜੀ ਹੈਗੀ ਆ ਜ਼ਖਮੀ ਹੈਗੀ। ਤੇ ਕਾਰਨ ਇਹਨਾਂ ਦੇ ਦੱਸਣ ਮੁਤਾਬਕ ਤਾਂ ਇਹ ਕਹਿ ਰਹੇ ਨੇ ਵੀ ਜਿਵੇਂ ਅੰਦਰ ਬੈਟਰੀਆਂ ਦਾ ਕੰਮ ਕਰਦੇ ਨੇ ਇਹ, ਬੈਟਰੀ ਬੂਟਰੀ ਦਾ ਕੁਛ ਬੈਟਰੀ ਤੋਂ ਵੀ ਹੋ ਸਕਦਾ ਜਿਹੜਾ ਹੈਗਾ ਵੀ ਜਿਹੜਾ ਕੋਈ ਚਿੰਗਾਰੀ ਲੱਗੀ ਹੋਵੇ, ਤੇ ਗੈਸ ਲੀਕ ਦਾ ਵੀ ਚੱਲ ਰਿਹਾ ਹੈਗਾ।
ਕਾਰਨ ਪਤਾ ਲੱਗਿਆ ਸਰ ਬਲਾਸਟ?
ਉਹ ਦੇਖਦੇ ਆ ਹੁਣ ਕੀ ਇਹ ਮਾਮਲਾ ਸਾਹਮਣੇ ਆ ਰਿਹਾ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕੁਛ ਕਹਿ ਰਹੇ ਅਸਮਾਨੀ।
ਹਾਂ, ਉਹ ਵੀ ਕਹਿ ਰਹੇ ਨੇ, ਉਹ ਤੋਂ ਵੀ ਚਲੋ ਆਹ ਬੱਦਲਵਾਈ ਵਾਲਾ ਮੌਸਮ ਹੈਗਾ, ਉਹਦੀ ਪੋਸੀਬਿਲਿਟੀ ਵੀ ਜਿਹੜੀ ਆਪਾਂ ਖਤਮ ਨਹੀਂ ਕਰ ਸਕਦੇ, ਫਿਰ ਵੀ ਦੇਖਦੇ ਹਾਂ ਜੋ ਕੁਝ ਵੀ ਹੈਗਾ ਉਹਦੇ ਮੁਤਾਬਕ ਜੋ ਜੋ ਬਣਦਾ ਹੈਗਾ। ਅ, ਅਸੀਂ ਜਿਹੜੇ ਹੈਗੇ ਜ਼ਖਮੀ ਹੈਗੇ ਬੀਐਮਸੀ ਉਹਨਾਂ ਦਾ ਬਿਆਨ ਲਿਖ ਰਹੇ ਹਾਂ ਤੇ ਕਿਉਂਕਿ ਚਸ਼ਮਦੀਦ ਤਾਂ ਉਹੀ ਨੇ, ਕੋਲੇ ਹੋਈ ਸੀਗੇ, ਉਹਨਾਂ ਦੱਸਣ ਮੁਤਾਬਕ ਜੋ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।